ਅੰਬ ਲੇਵੇ ਵਾਲੀ ਗਾਂ ਕਹਿੰਦਾ ਪੈਂਤੀ ਕਿਲੋ ਜੇ ਇਹਨੇ ਨਾ ਕੱਢਿਆ ਫਿਰ ਕੱਢਦੀ ਕੋਈ ਨਹੀਂ ਲੇਵੇ ਵਾਲੇ ਪਾਸਿਓਂ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ, ਤੇ ਅੱਜ ਬਾਈ ਜਸਵਿੰਦਰ ਕੋਲੇ ਪਹੁੰਚੇ ਹੋਏ ਆ ਆਪਾਂ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਇੱਕ ਟੌਪ ਦੀ ਵਹਿੜ ਦੀ ਡਿਟੇਲ ਦੇਵਾਂਗੇ, ਬਾਹਲੇ ਵੱਡੇ ਕੱਦ ਕਾਠ ਦੀ, ਤੇ ਥੱਲੋਂ ਤੁਸੀਂ ਲੇਵੇ ਦੀ ਦੇਖ ਲਓ ਵੀ ਬੰਬ ਹੀ ਬੁਲਾਏ ਪਏ ਹੈਗੇ ਲੇਵੇ ਦੇ। ਤੇ ਮੈਨੂੰ ਐਂ ਲੱਗਦਾ ਵੀ ਜਦੋਂ ਅਸੀਂ ਵੀਡੀਓ ਬਣਾ ਕੇ ਹਟਾਂਗੇ ਨਾ, ਉਦੋਂ ਪੰਜ ਦਸ ਮਿੰਟਾਂ ਬਾਅਦ ਹੀ ਇਸ ਗਾਂ ਨੇ ਸੂ ਪੈਣਾ, ਤੇ ਇਹਦੇ ਕੁਛ ਦਿਨ ਨਹੀਂ ਘੰਟੇ ਕੀ ਬਚੇ। ਮੈਨੂੰ ਐਂ ਲੱਗਦਾ ਵੀ ਇੱਕ ਦੋ ਘੰਟਿਆਂ ਦੇ ਵਿੱਚ ਇਹਨੇ ਸੂ ਪੈਣਾ, ਤੇ ਬਾਹਲੀ ਸੋਹਣੀ ਗਾਂ ਹੈ ਮਿੱਤਰੋ। ਬਾਕੀ ਕਮੈਂਟ ਕਰਕੇ ਦੱਸਿਓ ਜਰੂਰ। ਬਾਈ ਜਸਵਿੰਦਰ ਦੀ ਜੇ ਗੱਲ ਕਰਕੇ ਹੁਣ ਨਾ ਸ਼ਾਮ ਦਾ ਵੇਲਾ ਤੇ ਚਵਾਈ ਦਾ ਟਾਈਮ ਹੈ, ਉਧਰ ਚਵਾਈ ਵੀ ਚੱਲੀ ਜਾਂਦੀ ਹੈ, ਇੱਧਰ ਇੱਕ ਹੋਰ ਹੀ ਕੰਮ ਹੋਇਆ ਖੜਾ ਹੈਗਾ। ਆਹ ਦੇਖੋ ਤੁਸੀਂ ਹਨਾ, ਨਿੱਕੀ ਜੀ ਬੱਚੀ ਆ ਇਹ ਛੇ ਮਹੀਨਿਆਂ ਦੀ, ਤੇ ਲੇਵਾ ਇਹਨੇ ਦੇਖ ਲਓ ਤੁਸੀਂ ਕਿੰਨਾ ਤਿਆਰ ਕੀਤਾ। ਆਹ ਦੇਖੋ, ਜਰਸੀ ਗਾਵਾਂ ਵਾਂਗੂ ਲੇਵਾ ਤਿਆਰ ਕਰੀ ਖੜੀ ਹੈ। ਤੇ ਇੱਧਰ ਬਾਈ ਦਾ ਫਾਰਮ ਆ ਗਿਆ, ਚਵਾਈ ਦਾ ਟਾਈਮ ਹੈ, ਤੇ ਇੱਧਰ ਗਾਵਾਂ ਹੀ ਗਾਵਾਂ ਤੁਹਾਨੂੰ ਨਾ ਦੇਖਣ ਨੂੰ ਮਿਲਣਗੀਆਂ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਸਾਰੀ ਇਸ ਗਾਂ ਦੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਜਸਵਿੰਦਰ ਸਿੰਘ ਬਾਈ ਜੀ, ਪਿੰਡ ਮਾਖਾ ਚਹਿਲਾਂ, ਜ਼ਿਲ੍ਹਾ ਮਾਨਸਾ।
ਹਾਂ, ਠੀਕ ਹੈ, ਓਕੇ।
ਹਾਂਜੀ
ਜਸਵਿੰਦਰ, ਜੇ ਆਪਾਂ ਗੱਲ ਕਰੀਏ ਹੁਣ ਆਪਣੇ ਕੋਲ ਅੱਜ ਇੱਕ ਨਾਗ ਆ ਹਨਾ, ਤੇ ਇਹ ਮੈਨੂੰ ਐਂ ਲੱਗਦਾ ਵੀ ਪੰਜ ਦਸ ਮਿੰਟਾਂ 'ਚ ਸੂਪ ਪਊਗੀ।
ਹਾਂਜੀ ਹਾਂਜੀ ਹਾਂਜੀ। ਹਾਂ ਬਸ ਤਿਆਰੀ ਆ ਵੀਰ ਜੀ ਸੂਣ ਦੀ, ਬਸ ਤਿਆਰੀ ਕਰੀ ਤੇ ਪੂਰੀ ਸੂਪ ਹੋਣੀ
ਠੀਕ ਹੈ, ਬੱਚਾ ਬੱਚੀ ਹੈ ਜਿਹੜਾ ਆਪਾਂ ਉਹ ਆਪਾਂ ਲਿਖ ਕੇ ਦੱਸ ਦਾਂਗੇ ਉੱਤੇ ਵੀ ਗਾਂ ਮਗਰ ਬੱਚਾ ਹੈ ਕਿ ਬੱਚੀ ਹੈ ਨਾ।
ਉਹ ਤਾਂ। ਹਾਂਜੀ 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 ਬੱਸੀ ਆ, ਸਹੀ ਗੱਲ ਹੈ ਜੀ।
ਤੇ ਮੈਨੂੰ ਐਂ ਦੱਸ ਵੀ ਜੇ ਇਸ ਗਾਂ ਦੀ ਗੱਲ ਕਰੀਏ ਆਪਾਂ ਵੀ ਇਹ ਗਾਂ ਦਾ ਸੂਆ ਹੁਣ ਕਿੰਨਵਾਂ ਸੂੰਦੀ ਹੈ?
ਹਾਂਜੀ, ਪਹਿਲਾ ਸੂਆ ਬਾਈ ਜੀ, ਚਾਰ ਦੰਦ ਹੈ, ਚਾਰ ਦੰਦ ਹੈ ਜੀ, ਪਹਿਲਾ ਸੂਆ ਹੈ।
ਚਾਰ ਦੰਦ। ਅੱਛਾ, ਆ ਕੇ ਪਹਿਲਾਂ ਕੋਈ ਚੈੱਕ ਕਰ ਲੇ।
ਜਦੋਂ ਮਰਜੀ ਜੀ।
ਠੀਕ ਹੈ, ਤੇ ਚਾਰ ਦੰਦ ਆ ਗਈ ਇਹ, ਪਹਿਲਾ ਸੂਆ।
ਹਾਂਜੀ ਹਾਂਜੀ, ਪਹਿਲਾ ਸੂਆ।
ਤੇ ਫਿਰ ਤੈਨੂੰ ਐ ਮਤਲਬ ਤੇਰੀ ਆਸ ਨਾਲ ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ?
ਹਾਂਜੀ, ਇਹ ਤਾਂ ਬਾਈ ਤੂੰ ਹੀ ਦੱਸ ਦੇ ਆਪ ਹੀ, ਮੈਥੋਂ ਕੀ ਕਹਾਉਣਾ, ਮੈਥੋਂ ਕੀ ਕਹਾਉਣਾ, ਤੂੰ ਆਪ ਹੀ ਦੱਸ ਦੇ।
ਮੈਂ ਤਾਂ ਕੀ ਹੈ, ਮੈਂ ਤੈਨੂੰ ਦੱਸਾਂ ਗੱਲ, ਤੇਥੋਂ ਤਾਂ ਕਹਾਉਣਾ ਵੀ ਤੂੰ ਜਿਹੜੇ ਕਰੜੇ ਨੋਟ ਗਿਣਨੇ ਉਹ ਤੂੰ ਗਿਣਨੇ।
ਨਹੀਂ ਗਿਣਨੇ ਤਾਂ ਹੈਗੇ ਆ, ਆਈਡੀਆ ਤਾਂ ਬਾਈ ਜੀ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਇਹ ਕਾਰਨ ਪਤਾ ਕੀ ਹੈ, ਜੇ ਆਪਾਂ ਕਹਿ ਦਈਏ ਵੀ ਜਿਵੇਂ ਆਪਣਾ ਬਰੀਡ, ਬਾਡੀ ਸਟਰਕਚਰ, ਸਾਰਾ ਕੁਝ ਬੱਚੀ 'ਚ ਟੋਟਲੀ ਐਂ ਕਹਿ ਦਈਏ ਆਪਾਂ ਵੀ ਸਾਰਾ ਕੁਝ ਪੂਰਾ ਹੈ।
ਠੀਕ ਹੈ, ਨਹੀਂ ਹਾਂ ਹਾਂ, ਓਕੇ,
ਬਾਡੀ weight ਬਹੁਤ ਹੈ, ਬਹੁਤ ਵੱਡੀ ਬੱਚੀ ਹੈ, ਕੱਦ ਕਾਠ ਬਹੁਤ ਹੈ, ਲੇਵੇ ਦੇ ਤਾਂ ਇਹਨੇ ਚਿੱਬੀ ਕੱਢੇ ਪਏ ਨੇ ਜਮਾ ਨਾ, ਵੀ ਇਹਨੇ ਨਾ ਕੱਢਿਆ ਪੈਂਤੀ ਕਿਲੋ ਫਿਰ ਤਾਂ ਆਪਾਂ ਇਹ ਕਹਿ ਨਹੀਂ ਸਕਦੇ ਵੀ ਕੋਈ ਗਾਂ ਕੱਢ ਨਹੀਂ ਸਕਦੀ।
Very good.
ਪਹਿਲੇ ਸੂਏ ਚਾਰ ਦੰਦ, ਪੈਂਤੀ ਕਿਲੋ ਦੁੱਧ ਕੱਢ ਦੂ ਆਰਾਮਦਾਰੀ ਨਾਲ।
ਅੱਛਾ, ਲੇਵਾ ਬੜਾ ਸੋਹਣਾ।
ਹਾਂਜੀ, ਲੇਵਾ ਪੂਰਾ ਵਧੀਆ, ਥਣ ਤਾਂ ਦੇਖੋ ਕਿੰਨਾ ਚੰਗਾ ਲੱਗਿਆ, ਥਣ ਕਿੰਨਾ ਚੰਗਾ ਲੱਗਿਆ, ਨਾ ਇਹਨੂੰ ਮਸਟੈਡਸ ਹੋਵੇ ਨਾ ਕੋਈ ਬਿਮਾਰੀ ਆਵੇ, ਕੁਛ ਨਹੀਂ ਆਉਂਦਾ ਇਹ ਥਣ ਨੂੰ,
ਹਾਂ, ਥਣ ਦੇਖੋ, ਇਹ ਇੱਕ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ ਦੂਰ ਦੂਰ, ਤੇ ਉਹ ਗੱਲ ਹੋਈ ਖੜੀ ਆ।
ਜਮਾਂ ਪੀੜ੍ਹੀ ਦੇ ਪਾਵੇ ਦੂਰ ਦੂਰ।
ਹੁਣ ਦੇਖ ਲਓ ਮਿੱਤਰੋ, ਇਹ ਬੱਟ ਚ ਆ ਪੂਰੀ ਗਾਂ ਹੈਗੀ ਤੂਫਾਨ, ਬਾਹਲੇ ਸੋਹਣੇ ਲੇਵੇ ਵਾਲੀ। ਇਹ ਆ ਦੇਖੋ, ਤੁਹਾਨੂੰ ਮੈਂ ਇਧਰੋਂ ਦਿਖਾ ਦੇਣਾ ਹੁਣ। ਹੁਣ ਤਾਂ ਕਹਿੰਦੀ ਵੀ ਜਮਾਇਣ ਨਾ ਇਹਦੇ ਦਰਦ ਜਿਹੜਾ। ਆ ਦੇਖੋ ਹੁਣ ਲੇਵਾ ਦੇਖੋ ਤੁਸੀਂ ਯਾਰ, ਲੇਵੇ ਵਾਲੇ ਪੱਖ ਤੋਂ ਜਿਹੜੀ ਹੈਗੀ ਚੰਗੀ ਚੰਗੀ ਹੈ। ਥਣ ਥੁਣ ਵੀ ਜਿਹੜਾ ਹੈਗਾ ਨਾ, ਆਹ ਦੇਖੋ ਬਹੁਤ ਸੋਹਣੇ ਥਣ ਲੇਵੇ ਵਾਲੀ ਹੈ। ਲੈ ਜਸਵਿੰਦਰਾ, ਫਿਰ ਇਹਨੂੰ ਮਾੜੀ ਜੀ ਆਪਾਂ ਗੇੜਾ ਕਢਾਈਏ। ਲੈ ਤੋਰ ਕਰਾਂ ਜਸਵਿੰਦਰਾ ਇੱਧਰ।
ਤੋਰਨ ਤੋਂ ਪਹਿਲਾਂ ਭਾਈ ਆਪਾਂ ਦੰਦ ਚੈੱਕ ਕਰਾ ਦਈਏ।
ਦੰਦ ਕਰਾ ਦੇ ਫਿਰ,
ਹਾਂ, ਚਾਰ ਦੰਦ ਜਾਂ ਆਪਾਂ ਦੰਦ ਚੈੱਕ ਕਰਾ ਲੈ ਵੀ ਪੂਰੀ ਆ ਜਾ ਕਰ ਮੜਾ ਕੋਲੇ।
ਲੈ ਕਰਾ। ਜਿਹੜੀ ਗੱਲ ਸੱਚੀ ਹੈ ਉਹ ਤਾਂ ਫਿਰ ਆਪਾਂ ਕਰਾਉਣੀ ਪੈਣੀ ਹੈ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ,
ਇਹ ਅਗਲਾ ਕਹੂਗਾ ਵੀ ਇਹ ਆਹ ਦੇਖੋ ਕੰਨੀਆਂ ਵਾਲੇ ਦੰਦ, ਠੀਕ ਹੈ, ਚਾਰ ਦੰਦ ਹੀ ਹੈ।
ਚਾਰ ਦੰਦ ਆ ਜੀ। ਆ ਗਏ ਜੀ।
ਬਸ ਆ ਗਏ ਤੈਨੂੰ ਜੋ ਤੂੰ ਕਹਿ ਤਾ, ਠੀਕ ਹੈ।
ਹਾਂ ਹਾਂ,
ਆਹ ਤੋਰ ਕਰਾਂ ਫਿਰ ਗੁਰੇ।
ਤੋਰ ਗੁਰੇ ਹੋਏ ਖੋਲ ਹੋਈ ਜਾਂਦਾ ਚਾਰੇ ਥਣਾਂ ਚੋਂ।
ਲੋ ਵੀ ਮਿੱਤਰੋ ਨਾ ਆਹ ਦੇਖ ਲਓ ਤੁਸੀਂ, ਹੁਣ ਦੁੱਧ ਤਾਂ ਜਿਹੜਾ ਇਹਦਾ ਨਿਕਲੀ ਜਾਂਦਾ। ਲੈ ਜਾ ਕਰਾਂ ਮਾੜਾ ਜਿਹਾ ਗੇੜਾ ਕਢਾ ਦੇ। ਲੈ ਵੀ ਆਹ ਬੰਬ ਬੰਬ ਲੇਵੇ ਵਾਲੀ ਗਾਂ, ਕਹਿੰਦਾ ਪੈਂਤੀ ਕਿਲੋ ਜੇ ਇਹਨੇ ਨਾ ਕੱਢਿਆ ਫਿਰ ਕੱਢਦੀ ਕੋਈ ਨਹੀਂ। ਲੇਵੇ ਵਾਲੇ ਪਾਸਿਓਂ ਤਾਂ ਜਮਾ ਪੰਡਾ ਹੀ ਬੰਨੀ ਖੜੀ ਆ ਮਿੱਤਰੋ। ਮੈਂ ਹੁਣ ਇਹ ਦੇਖ ਲਓ ਵੀ ਕੱਦ ਕਾਠ ਤੇ ਬੇਲ ਤੇ ਰੰਗ ਜਿਹੜਾ ਹੈਗਾ ਇਹਦਾ ਸੋਹਣਾ ਹੀ ਸੋਹਣਾ ਹੈਗਾ। ਹੁਣ ਤੁਸੀਂ ਇਹ ਜ਼ਰੂਰ ਦੱਸਿਓ ਵੀ ਇਹ ਸੋਨੂੰ ਗਾਂ ਕਿਵੇਂ ਲੱਗੀ। ਯਾਰ ਮੈਨੂੰ ਗਾਂ ਬਹੁਤ ਪਸੰਦ ਆਈ ਹੈ, ਚੀਨੀ ਜੀ ਵਹਿੜ ਆ। ਤੇ ਹੁਣ ਬੰਨਦੇ ਕਰਾਂ ਗੋਰਿਆ, ਬੰਨਦੇ ਬੰਨਦੇ। ਲੈ ਆਹ ਦੇਖ ਲਓ ਹੁਣ ਤੁਸੀਂ, ਹਨਾ, ਵਿੱਚ ਆਪਾਂ ਸ਼ਾਰਟ ਵੀ ਲਾਵਾਂਗੇ। ਲੈ ਤੁਰਦੀ ਤਾਂ ਜਮਾ ਨਾ ਹੁਣ ਐਂ ਲੱਗਦੀ ਹੈ ਜਿਵੇਂ ਮੱਲ ਜਾਂਦਾ ਹੁੰਦਾ ਕੋਈ ਵੱਡਾ, ਹਨਾ, ਜੱਸੇ ਪੱਟੀ ਵਾਂਗੂ ਐ ਪਈ ਐ ਗੋਲ ਮਟੋਲ। ਹਾਂ ਕਰਾਂ ਜਸਵਿੰਦਰ, ਇਹਨੂੰ ਲੈ ਜਾ ਹੁਣ ਕਰਾਂ ਗੱਦੇ ਤੇ ਬਿਠਾ ਦੇ।
ਚਲੋ ਚਲੋ,
ਲੈ ਨਹੀਂ ਸੋਹਣੀ ਹੈ ਭਾਈ ਤੇਰੀ ਬਹਿੜ ਸੋਹਣੀ ਹੈ। ਹੈ ਜਸਵਿੰਦਰ ਉਰੇ ਆ।
ਠੀਕ ਹੈ ਜੀ। ਹਾਂਜੀ
ਅੱਗੇ ਦਾ ਯਾਰ ਤਿੰਨ ਚਾਰ ਰੱਖਦਾ ਅੱਜ,
ਬਾਈ, ਆਪਾਂ ਚੰਗੀ ਹੀ ਰੱਖਦੇ ਰੱਖਦੇ ਆਪਾਂ, ਜੇ ਕੋਈ ਆਉਂਦੀ ਹੈ ਚੰਗੀ ਮਾੜੀ ਨੂੰ ਤਾਂ ਆਪਾਂ ਨਾ ਹੱਥ ਪਾਈਏ ਨਾ ਆਪਾਂ ਲਿਆਂਦੀ ਹੈ ਜੀ।
ਠੀਕ ਹੈ।
ਹਾਂਜੀ, ਇੱਕ ਧੀ ਲਾਤਾ ਡੇਰਾ।
ਅੱਜ ਫਿਰ ਇੱਕ ਤੀ ਲਾਤਾ ਡੇਰਾ, ਠੀਕ ਹੈ।
ਹਾਂਜੀ ਹਾਂਜੀ, ਰੇਟ ਇਹਦਾ ਬਾਈ ਜੀ ਜਿੰਨਾ ਮਰਜ਼ੀ ਕਰਾ ਲਓ, ਆਪਾਂ ਸਵਾ ਦੋ ਲੱਖ ਰੁਪਏ ਦੇਵਾਂਗੇ।
ਤੇ ਕੀ ਰੇਟ ਫਿਰ ਮੈਨੂੰ ਐਂ ਦੱਸ ਟਾਟਾ ਵਾਟਾ। ਸਹੀ ਸਹੀ ਜਮਾ।
ਸਹੀ ਜਾਂ ਜਮਾ।
ਅੱਛਾ, ਤੇ ਦੁੱਧ
ਹਾਂ, ਦੁੱਧ ਪੈਂਤੀ ਕਿਲੋ
ਖੁੱਲਾ ਜੇ ਕੋਈ ਤਿਆਰ ਕਰਕੇ ਲੈ ਕੇ ਜਾਣਾ ਚਾਹੁੰਦਾ ਹੋਵੇ ਫਿਰ?
ਤਿਆਰ ਕਰਕੇ ਦੇ ਦਿਆਂਗੇ।
ਅੱਛਾ,
ਹਾਂ, ਉਹ ਪਹਿਲਾਂ ਗੱਲਬਾਤ ਕਰ ਲੈ, ਸਾਈ ਪਾ ਦੇ, ਜਦੋਂ ਦੁੱਧ ਪੂਰਾ ਹੋ ਗਿਆ ਅੱਠ ਅੱਠ ਤੋਂ ਦਸ ਦਿਨਾਂ 'ਚ ਦੁੱਧ ਪੂਰਾ ਹੋਊ, ਤੁਸੀਂ ਆਪ ਸਿਆਣੇ ਹੋ।
ਪੰਦਰਾਂ ਵੀ ਲੱਗ ਸਕਦੇ ਆ,
ਹਾਂ ਨਾ, ਪੰਦਰਾਂ ਨਹੀਂ ਦਸ ਦਿਨਾਂ 'ਚ ਦੁੱਧ ਪੂਰਾ ਕਰ ਦੂ, ਜਿਹੜੀ ਨੇ ਕਰਨਾ ਉਹ ਦਸ 'ਚ ਹੀ ਕਰ ਦੂ, ਪੰਦਰਾਂ ਪੰਦਰਾਂ ਤਾਂ ਬਾਹਰ ਨਾ ਹੋ ਜਾਂਦੇ ਨੇ।
ਠੀਕ ਹੈ।
ਹਾਂ, ਦੁੱਧ ਵਾਲੀ ਦਾ ਪਤਾ ਲੱਗ ਜਾਂਦਾ ਆਪਾਂ ਨੂੰ।
ਵਾਹਿਗੁਰੂ।
ਹਾਂਜੀ,
ਤੇ ਨੰਬਰ ਬੋਲ ਫਿਰ।
ਨੰਬਰ ਅਠੱਤਰ ਅੱਠ ਉਨਾਨਵੇਂ ਤੇਈ ਚਾਰ ਸੌ ਨੰਬਰ ਆ ਬਾਈ ਆਪਣਾ।
ਠੀਕ ਹੈ, ਤੇ ਠੀਕ ਆ ਬਈ, ਧੰਨਵਾਦ ਤੇਰਾ ਬਹੁਤ ਬਹੁਤ।
ਹਾਂਜੀ।
ਲੋ ਵੀ ਮਿੱਤਰੋ, ਇਹ ਬਾਈ ਕੋਲੇ ਸੀਗੀ ਵਹਿੜ ਇੱਕੋ ਤੇ ਇੱਕ ਆਪਾਂ ਤੁਹਾਨੂੰ ਦਿਖਾਤੀ, ਕਿਵੇਂ ਲੱਗੀ ਦੱਸਿਓ ਫਿਰ।